ਕਿਊਬੈਕ ਦੇ ਵਿੱਚ ਇੱਕ ਕਾਲਜ ਆ, ਲਾਸੈਲ ਕਾਲਜ, ਉਹਨੂੰ 30 ਮਿਲੀਅਨ ਡਾਲਰ ਦਾ ਜੁਰਮਾਨਾ ਕੀਤਾ ਗਿਆ। ਉਹ ਆਪਣੀ ਬੋਲੀ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਆ ਤੇ ਦੂਜੀ ਅੰਗਰੇਜ਼ੀ ਨੂੰ ਉਹ ਕਹਿੰਦੇ ਵੀ ਅਸੀਂ ਇੱਥੇ ਵੜਨ ਨਹੀਂ ਦੇਣਾ। ਜਿਹੜੀਆਂ ਸਬਸਿਡੀਜ਼ ਅਸੀਂ ਓਵਰਪੇ ਕਰ ਦਿੱਤੀਆਂ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਰਿਕਵਰ ਕਰਨ ਦੇ ਲਈ ਜਿਹੜਾ ਤੁਸੀਂ ਕਾਨੂੰਨ ਦੀ ਉਲੰਘਣਾ ਕੀਤੀ ਹੈ, ਜੁਰਮਾਨੇ ਤੁਹਾਨੂੰ ਲਾਏ। ਦਿਵਾਲੀਆ ਨਿਕਲੂਗਾ ਕਾਲਜ, ਬੰਦ ਹੋਊਗਾ, 736 ਨੌਕਰੀਆਂ ਜਾਣਗੀਆਂ। ਕਿਊਬੈਕ ਦੇ ਵਿੱਚ ਇੱਕ ਕਾਲਜ ਆ, ਲਾਸੈਲ ਕਾਲਜ, ਉਹਨੂੰ 30 ਮਿਲੀਅਨ ਡਾਲਰ ਦਾ ਜੁਰਮਾਨਾ ਕੀਤਾ ਗਿਆ। ਜੁਰਮਾਨਾ ਕੀਤਾ ਕਿਊਬੈਕ ਦੀ ਸਰਕਾਰ ਨੇ, ਕੀਤਾ ਇਸ ਕਰਕੇ ਆ, ਉਹ ਕਹਿੰਦੇ ਵੀ ਤੁਸੀਂ ਅੰਗਰੇਜ਼ੀ ਬੋਲਣ ਵਾਲੇ ਸਟੂਡੈਂਟ ਜ਼ਿਆਦਾ ਰੱਖ ਲਏ। ਕਿਊਬੈਕ ਫ੍ਰੈਂਚ ਡੋਮੀਨੈਂਟ ਸੂਬਾ ਹੈ, ਇੱਥੇ ਫ੍ਰੈਂਚ ਜ਼ਿਆਦਾ ਬੋਲਦੇ ਆ, ਅੰਗਰੇਜ਼ੀ ਉੱਥੇ ਨਹੀਂ ਬੋਲੀ ਜਾਂਦੀ। ਹਾਂ, ਜਿਹੜਾ ਕੁਛ ਮਹੀਨੇ ਤੁਸੀਂ ਨਵੇਂ ਜਾਂਦੇ, ਜੇਕਰ ਉੱਥੇ ਕਿਊਬੈਕ ਦੇ ਵਿੱਚ ਮੰਨ ਲਓ 3 ਮਹੀਨੇ ਜਾਂ ਕੁਛ ਮਹੀਨੇ ਤੱਕ ਤੁਸੀਂ ਉੱਥੇ ਅੰਗਰੇਜ਼ੀ ਬੋਲ ਸਕਦੇ ਹੋ, ਤੁਹਾਨੂੰ ਕੋਈ ਸਰਕਾਰੀ ਸਰਵਿਸ ਲੈਣੀ ਹੈ, ਉੱਥੇ ਤੁਸੀਂ ਕਹਿ ਦਿਓ ਕਿ ਮੈਂ ਨਵਾਂ ਆਇਆ, ਫਿਰ 3 ਜਾਂ 6 ਮਹੀਨੇ ਦਾ ਇੱਕ ਸਮਾਂ ਆ, ਓਨਾ ਚਿਰ ਹੀ ਤੁਹਾਨੂੰ ਸਰਵਿਸ ਅੰਗਰੇਜ਼ੀ ਦਿੰਦੇ। ਉਸ ਤੋਂ ਬਾਅਦ ਉਹ ਕਹਿੰਦੇ ਤੁਸੀਂ ਜੇ ਇੱਥੇ ਰਹਿਣਾ ਜਾਂ ਤਾਂ ਫਰੈਂਚ ਸਿੱਖ ਲਓ ਜਾਂ ਛੱਡ ਕੇ ਚਲੇ ਜਾਓ। ਮਤਲਬ ਸਾਫ਼ ਆ ਕਿ ਉਹ ਆਪਣੀ ਬੋਲੀ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਆ ਤੇ ਦੂਜੀ ਅੰਗਰੇਜ਼ੀ ਨੂੰ ਉਹ ਕਹਿੰਦੇ ਵੀ ਅਸੀਂ ਇੱਥੇ ਵੜਨ ਨਹੀਂ ਦੇਣਾ ਜਾਂ ਉਹਨੂੰ ਸਾਡੀ ਭਾਸ਼ਾ ਨੂੰ ਕਿਸੇ ਤਰ੍ਹਾਂ ਡਿਲੂਟ ਨਹੀਂ ਹੋਣ ਦੇਣਾ। ਇਸੇ ਮਾਮਲੇ ਦੇ ਉੱਤੇ ਜਿਹੜੀ ਸਖਤੀ ਕਰਕੇ ਉਹਨਾਂ ਨੇ ਇੱਕ ਕਾਲਜ ਨੇ, ਕਿਉਂਕਿ ਇੰਗਲਿਸ਼ ਸਪੀਕਿੰਗ ਸਟੂਡੈਂਟ ਜ਼ਿਆਦਾ ਐਨਰੋਲ ਕਰ ਲਏ, ਆਪਣੇ ਕਾਲਜ ਵਿੱਚ ਦਾਖਲ ਜ਼ਿਆਦਾ ਕਰ ਲਏ, ਸਿੱਧਾ 30 ਮਿਲੀਅਨ ਡਾਲਰ ਦਾ ਜੁਰਮਾਨਾ ਕਰ ਦਿੱਤਾ। ਜਿਹੜਾ ਕਿਊਬੈਕ ਲੈਂਗੁਏਜ ਲਾ ਆ, ਬਿੱਲ 96, ਇਹ ਦੱਸਦਾ ਆ ਕਿ ਜਿਹੜੇ ਇਹ ਕਾਲਜ ਦੇ ਕਿਸੇ ਪ੍ਰੋਗਰਾਮ ਦੇ ਵਿੱਚ ਇੰਗਲਿਸ਼ ਲੈਂਗੁਏਜ ਦਾ ਪ੍ਰੋਗਰਾਮ ਕੋਈ ਕਾਲਜ ਕਿੰਨਾ ਰੱਖ ਸਕਦਾ ਆ, ਮਰਜ਼ੀ ਨਹੀਂ ਆ ਕਿ ਜਿੰਨੇ ਮਰਜ਼ੀ ਰੱਖ ਲਓ। 2023 ਤੇ 2024 ਦੇ ਵਿੱਚ ਜਿਹੜੇ ਕਾਲਜ ਸੀਗੇ ਉਹਨਾਂ ਨੇ 716 ਇੰਗਲਿਸ਼ ਸਪੀਕਿੰਗ ਸਟੂਡੈਂਟ ਅਲਾਉਡ ਕੀਤੇ ਸੀ, ਪਰ ਇਹ ਲਿਮਿਟ ਤੋਂ ਉੱਤੇ ਚਲੇ ਗਿਆ ਤੇ ਫਿਰ ਜੁਰਮਾਨਾ ਹੋਇਆ ਸੀ 8.7 ਮਿਲੀਅਨ ਡਾਲਰ ਦਾ। ਹੁਣ ਆ ਪਿਛਲਾ ਸਾਲ ਜਿਹੜਾ ਲੰਘ ਕੇ ਗਿਆ 2024 ਦੇ 25 ਦੇ ਵਿੱਚ ਲਾਸਲਾ ਕਾਲਜ ਨੇ 1066 ਜ਼ਿਆਦਾ ਸਟੂਡੈਂਟ, ਜ਼ਿਆਦਾ ਇੰਗਲਿਸ਼ ਸਪੀਕਿੰਗ ਸਟੂਡੈਂਟ ਦਾਖਲ ਕਰ ਲਏ ਜਿੰਨੇ ਉਹਨਾਂ ਨੂੰ ਅਲਾਉਡ ਸੀ। ਹੋਇਆ ਕੀ? 21.1 ਮਿਲੀਅਨ ਡਾਲਰ ਦਾ ਜੁਰਮਾਨਾ। ਸਰਕਾਰ ਇਹ ਕਹਿੰਦੀ ਆ ਕਿ ਜਿਹੜੀਆਂ ਮਤਲਬ ਅਸੀਂ ਸਬਸਿਡੀਜ਼ ਦੇ ਰਹੇ ਹਾਂ ਤੁਹਾਨੂੰ, ਜਿਹੜੀਆਂ ਸਬਸਿਡੀਜ਼ ਅਸੀਂ ਓਵਰਪੇ ਕਰ ਦਿੱਤੀਆਂ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਰਿਕਵਰ ਕਰਨ ਦੇ ਲਈ ਜਿਹੜਾ ਤੁਸੀਂ ਕਾਨੂੰਨ ਦੀ ਉਲੰਘਣਾ ਕੀਤੀ ਹੈ, ਜੁਰਮਾਨੇ ਤੁਹਾਨੂੰ ਲਾਏ। ਲਾਸਲਾ ਕਾਲਜ ਨੇ ਗੱਲ ਮੰਨੀ ਆ ਕਿ ਇਹ ਲਿਮਿਟ ਦੇ ਉੱਤੇ ਨਹੀਂ ਉਹਨਾਂ ਨੂੰ ਮੀਟ ਕਰ ਸਕਿਆ ਜਿਹੜੀ ਲਾਈ ਗਈ ਸੀ, ਤੇ ਉਹ ਕਹਿੰਦੇ ਵੀ ਅਸੀਂ ਕੋਈ ਗੱਲ ਸਾਡੀ ਸਰਕਾਰ ਦੇ ਨਾਲ ਇਸ ਮਾਮਲੇ ਦੇ ਵਿੱਚ ਹੋਈ ਨਹੀਂ।
ਦੂਜਾ ਕਾਲਜ ਨੇ ਇਹ ਕਿਹਾ ਆ ਕਿ ਇਹਦੇ ਨਾਲ ਜੇ ਜਿੰਨਾ ਸਾਨੂੰ ਉਹ ਕਹਿੰਦੇ 21 ਪੁਆਇੰਟ ਕਿੰਨੇ ਮਿਲੀਅਨ ਡਾਲਰ ਤੁਸੀਂ ਜੁਰਮਾਨਾ ਕਰ ਦਿੱਤਾ, ਇਹਦੇ ਨਾਲ ਹੋਊਗਾ ਕੀ? ਉਹ ਕਹਿੰਦੇ ਸਹੀ ਬੈਂਕਰਪਟ ਹੋ ਜਾਵਾਂਗੇ, ਸਾਡੇ ਕੋਲੇ ਕੁਝ ਹੈ ਹੀ ਨਹੀਂ, ਬਚਣਾ ਹੀ ਨਹੀਂ, ਅਸੀਂ ਦਿਵਾਲੀਆ ਨਿਕਲ ਜੂ ਸਾਡਾ। ਦਿਵਾਲੀਆ ਨਿਕਲੂਗਾ, ਕਾਲਜ ਬੰਦ ਹੋਊਗਾ, 736 ਨੌਕਰੀਆਂ ਜਾਣਗੀਆਂ ਤੇ ਹਜ਼ਾਰਾਂ ਸਟੂਡੈਂਟ ਦੇ ਉੱਤੇ ਅਸਰ ਪਊਗਾ। ਹੁਣ ਇਹਦਾ ਦੇਖਣ ਵਾਲੀ ਗੱਲ ਆ ਕਿ ਕੀ ਫੈਸਲਾ ਕਰਦੇ ਆ ਤੇ ਕੀ ਹੁੰਦੇ ਆ। ਜਿਹੜੇ ਕਾਲਜ ਦੇ ਪ੍ਰੈਜ਼ੀਡੈਂਟ ਆ, ਉਹ ਕਹਿੰਦੇ ਇਹਦੇ ਨਾਲ ਗਲੋਬਲ ਐਜੂਕੇਸ਼ਨ ਨੈਟਵਰਕ ਪੂਰੇ ਦੇ ਪੂਰੇ ਦੇ ਉੱਤੇ ਅਸਰ ਪਊਗਾ। ਤੇ ਹੁਣ ਉਹ ਜਿਹੜਾ ਇਹ ਕਾਲਜ ਆ, ਅਦਾਲਤ 'ਚ ਚਲਿਆ ਗਿਆ। ਉਹ ਕਹਿੰਦੇ ਵੀ ਉੱਥੇ ਜਾ ਕੇ ਅਸੀਂ ਦੇਖਦੇ ਹਾਂ। ਮੌਂਟਰੀਅਲ ਬੇਸਡ ਕਾਲਜ ਆ, 1959 ਦੇ ਵਿੱਚ ਬਣਿਆ ਸੀ, 60 ਤੋਂ ਜ਼ਿਆਦਾ ਪ੍ਰੋਗਰਾਮ ਆ ਤੇ ਕਿਊਬੈਕ ਐਜੂਕੇਸ਼ਨ ਸਿਸਟਮ ਦੇ ਵਿੱਚ ਇਹਦਾ ਕਾਫੀ ਵੱਡਾ ਰੋਲ ਦੱਸਿਆ ਜਾ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।